ਸਤਿ ਸ਼੍ਰੀ ਅਕਾਲ। ਅੱਜ ਆਪਾਂ PSTET ਦੇ ਇੰਪੋਰਟੈਂਟ ਕੁਐਸਚਨਸ ਨੂੰ ਇੱਕ ਵਾਰ ਫਿਰ ਤੋਂ ਦੇਖਾਂਗੇ, ਇਹਨਾਂ ਦੀ ਚੰਗੀ ਤਰ੍ਹਾਂ ਪ੍ਰੈਕਟਿਸ ਕਰਾਂਗੇ। ਤਾਂ ਬਿਨਾਂ ਦੇਰੀ ਤੋਂ ਚਲੋ ਸਟਾਰਟ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈਗਾ ਆ, ਰਿੰਗ ਆਫ ਫਾਇਰ ਕਿਸ ਮਹਾਸਾਗਰ ਵਿੱਚ ਸਥਿਤ ਹੈ ਜਿੱਥੇ ਸਭ ਤੋਂ ਵੱਧ ਜਵਾਲਾਮੁਖੀ ਫਟਦੇ ਹਨ? ਆਪਸ਼ਨ ਏ ਅੰਧ ਮਹਾਸਾਗਰ, ਆਪਸ਼ਨ ਬੀ ਹਿੰਦ ਮਹਾਸਾਗਰ, ਆਪਸ਼ਨ ਸੀ ਸ਼ਾਂਤ ਮਹਾਸਾਗਰ ਜਾਂ ਫਿਰ ਆਪਸ਼ਨ ਡੀ ਆਰਕਟਿਕ ਮਹਾਸਾਗਰ। ਤੇ ਇਸ ਦਾ ਸਹੀ ਆਨਸਰ ਹੈਗਾ ਵਾ ਆਪਸ਼ਨ ਸੀ ਸ਼ਾਂਤ ਮਹਾਸਾਗਰ। ਨੈਕਸਟ is, ਸੂਰਜੀ ਮੰਡਲ ਦਾ ਸਭ ਤੋਂ ਉੱਚਾ ਪਰਬਤ ਓਲੰਪਸ ਮੋਨਸ ਕਿਸ ਗ੍ਰਹਿ ਤੇ ਸਥਿਤ ਹੈ? ਆਪਸ਼ਨ ਏ ਬ੍ਰਿਹਸਪਤੀ, ਆਪਸ਼ਨ ਬੀ ਮੰਗਲ, ਆਪਸ਼ਨ ਸੀ ਸ਼ਨੀ ਜਾਂ ਫਿਰ ਆਪਸ਼ਨ ਡੀ ਸ਼ੁੱਕਰ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਮੰਗਲ। ਜਿਹੜਾ ਆਪਣੇ ਪੂਰੇ ਸੂਰਜੀ ਮੰਡਲ ਦਾ ਸਭ ਤੋਂ ਉੱਚਾ ਪਰਬਤ ਆ ਓਲੰਪਸ ਮੋਨਸ, ਇਹ ਜਿਹੜਾ ਹੈਗਾ ਮੰਗਲ ਗ੍ਰਹਿ ਦੇ ਉੱਤੇ ਸਥਿਤ ਆ, ਜਿਹੜਾ ਕਿ ਆਪਣੇ ਮਾਊਂਟ ਐਵਰੈਸਟ ਤੋਂ ਸਭ ਯਾਨੀ ਕਿ ਤਿੰਨ ਗੁਣਾ ਉੱਚਾ ਆ। ਠੀਕ ਹੈ, ਪਰਬਤ ਦਾ ਨਾਂ ਹੈਗਾ ਓਲੰਪਸ ਮੋਨਸ। ਇਹ ਸੂਰਜੀ ਪਰਿਵਾਰ ਦਾ, ਸੂਰਜੀ ਮੰਡਲ ਦਾ ਸਭ ਤੋਂ ਉੱਚਾ ਪਰਬਤ ਆ, ਮੰਗਲ ਗ੍ਰਹਿ ਦੇ ਉੱਪਰ ਸਥਿਤ ਆ ਤੇ ਮਾਊਂਟ ਐਵਰੈਸਟ ਦਾ ਤਿੰਨ ਗੁਣਾ ਆ। ਠੀਕ ਹੈ, ਅਗਲਾ ਕੁਐਸਚਨ ਹੈਗਾ ਆ, ਧੂੰਆਂਧਾਰ ਝਰਨਾ ਕਿਸ ਨਦੀ ਤੇ ਬਣਿਆ ਹੋਇਆ ਹੈ? Option A Ganga, option B Narmada, option C Godavari ਜਾਂ ਫਿਰ ਆਪਸ਼ਨ ਡੀ ਮਹਾਨਦੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਨਰਮਦਾ, ਜਿਹੜੀ ਕਿ ਹੈਗੀ ਆ ਜਬਲਪੁਰ, ਮੱਧ ਪ੍ਰਦੇਸ਼ ਦੇ ਵਿੱਚ। ਠੀਕ ਆ, ਅਗਲਾ ਕੁਐਸਚਨ ਹੈਗਾ ਆ, ਕੋ ਵਾਰੰਟੋ ਰਿਟ ਦਾ ਸ਼ਾਬਦਿਕ ਅਰਥ ਕੀ ਹੈ ਅਤੇ ਇਹ ਕਦੋਂ ਜਾਰੀ ਕੀਤੀ ਜਾਂਦੀ ਹੈ? ਆਪਸ਼ਨ ਏ ਅਸੀਂ ਹੁਕਮ ਦਿੰਦੇ ਹਾਂ, ਵੀ ਕਮਾਂਡ। ਆਪਸ਼ਨ ਬੀ ਕਿਸ ਅਧਿਕਾਰ ਨਾਲ, by what authority. Option C ਸੂਚਿਤ ਕਰਨਾ, ਟੂ ਬੀ ਸਰਟੀਫਾਈਡ, ਜਾਂ ਫਿਰ ਆਪਸ਼ਨ ਡੀ ਸਰੀਰ ਪੇਸ਼ ਕਰੋ, ਟੂ have the body. ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕਿਸ ਅਧਿਕਾਰ ਨਾਲ, ਬਾਈ ਵਾਟ ਅਥਾਰਟੀ। ਹਨਾ, ਇਸ ਦੇ ਵਿੱਚ ਆਪਾਂ ਜਿਹੜਾ ਹੈਗਾ ਕੋ ਵਾਰੰਟੋ ਦੇ ਵਿੱਚ ਪਹਿਲਾ ਸ਼ਬਦ ਜਿਹੜਾ ਆਉਂਦਾ ਕੋ, ਉਸ ਤੋਂ ਆਪਾਂ ਯਾਦ ਰੱਖ ਸਕਦੇ ਹਾਂ ਵੀ ਕਿਉਂ। ਇਸ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਆ ਉਹ ਰੀਜ਼ਨ ਪੁੱਛਦੀ ਹੈ ਵੀ ਕਿਸ ਅਧਿਕਾਰ ਨਾਲ ਤੁਸੀਂ ਇੱਦਾਂ ਕੀਤਾ। ਤਾਂ ਕੋ ਵਾਰੰਟੋ ਦੇ ਕੋ ਤੋਂ ਆਪਾਂ ਯਾਦ ਰੱਖਾਂਗੇ ਵੀ ਕਾਹਤੋਂ, ਕਿਉਂ ਤੁਸੀਂ ਇੱਦਾਂ ਕਾਹਤੋਂ ਕੀਤੀ, ਬਾਈ ਵਾਟ ਅਥਾਰਟੀ, ਕਿਸ ਅਧਿਕਾਰ ਦੇ ਨਾਲ ਇੱਦਾਂ ਕੀਤਾ। ਠੀਕ ਹੈ, ਤੇ ਅੱਗੇ ਆਪਣੇ ਕੋਲ ਪੂਰੀ ਇੱਕ ਲਿਸਟ ਆ ਜਿਸ ਦੇ ਵਿੱਚ ਆਪਾਂ ਰਿਟ ਦਾ ਨਾਮ, ਉਸ ਦਾ ਮੀਨਿੰਗ ਤੇ ਉਸ ਨੂੰ ਯਾਦ ਰੱਖਣ ਦਾ ਤਰੀਕਾ ਚੰਗੀ ਤਰ੍ਹਾਂ ਦੇਖਾਂਗੇ। ਸਭ ਤੋਂ ਪਹਿਲੀ ਹੈਗੀ ਹੈ ਸਰਟੀਓਰੀ। ਇਸ ਦਾ ਮਤਲਬ ਹੁੰਦਾ ਸੂਚਿਤ ਕਰਨਾ, ਟੂ ਬੀ ਸਰਟੀਫਾਈਡ। ਹੁਣ ਸਰਟੀਓਰੀ ਦੇ ਸੀ ਤੋਂ ਆਪਾਂ ਯਾਦ ਰੱਖਾਂਗੇ ਸਰਟੀਫਿਕੇਟ। ਇਸ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਆ ਉਹ ਹੇਠਲੀ ਅਦਾਲਤ ਤੋਂ ਰਿਕਾਰਡ ਮੰਗਦੀ ਹੈ। ਠੀਕ ਹੈ, ਉਸ ਤੋਂ ਬਾਅਦ ਹੈਗਾ ਪ੍ਰੋਹੀਬਿਸ਼ਨ, ਜਿਸ ਦਾ ਮਤਲਬ ਹੁੰਦਾ ਮਨਾਹੀ।
ਪ੍ਰੋਹੀਬਿਸ਼ਨ ਦੀ ਪੀ ਤੋਂ ਆਪਾਂ ਪ੍ਰੀਵੈਂਟ ਦਾ ਪੀ, ਜਿਸ ਦਾ ਮਤਲਬ ਹੁੰਦਾ ਰੋਕਣਾ, ਯਾਦ ਰੱਖਾਂਗੇ। ਜਦੋਂ ਸੁਪਰੀਮ ਕੋਰਟ ਦੇਖਦੀ ਆ ਵੀ ਕੋਈ ਹੇਠਲੀ ਅਦਾਲਤ ਆ, ਉਹ ਇਹੋ ਜਿਹਾ ਕੋਈ ਕੇਸ ਦੇਖਦੀ ਪਈ ਆ ਜਿਹੜਾ ਕਿ ਉਸਦੇ ਅਧਿਕਾਰ ਖੇਤਰ ਤੋਂ ਬਾਹਰ ਆ, ਤਾਂ ਉਸਨੂੰ ਜਿਹੜੀ ਸੁਪਰੀਮ ਕੋਰਟ ਆ ਲੋਅਰ ਕੋਰਟ ਨੂੰ ਰੋਕਦੀ ਆ, ਠੀਕ ਆ, ਵੀ ਇਹ ਤੁਹਾਡੇ ਅਧਿਕਾਰ ਖੇਤਰ ਦਾ ਕੰਮ ਨਹੀਂ ਹੈਗਾ। ਤੇ ਛੋਟੀ ਅਦਾਲਤ ਨੂੰ ਰੋਕਣ ਦੇ ਲਈ ਕਿਹੜੀ ਰਿਟ ਜਾਰੀ ਕੀਤੀ ਜਾਂਦੀ ਆ? ਪ੍ਰੋਹੀਬਿਸ਼ਨ, ਠੀਕ ਆ। ਅੱਗੇ ਹੈਗਾ ਮੈਂਡੇਮਸ, ਜਿਸ ਦਾ ਮਤਲਬ ਹੁੰਦਾ ਆ ਪੰਜਾਬੀ ਚ ਪਰਮਾਦੇਸ਼। ਇਸ ਇਸ ਦਾ ਮਤਲਬ ਹੈਗਾ ਆ ਅਸੀਂ ਹੁਕਮ ਦਿੰਦੇ ਹਾਂ, ਵੀ ਕਮਾਂਡ। ਮੈਂਡੇਮਸ ਦੇ ਐਮ ਤੋਂ ਆਪਾਂ ਯਾਦ ਰੱਖਾਂਗੇ ਮੈਂਡੇਟਰੀ, ਜਿਸ ਦਾ ਮਤਲਬ ਹੁੰਦਾ ਲਾਜ਼ਮੀ ਕੰਮ। ਜਦੋਂ ਕੋਈ ਅਧਿਕਾਰੀ ਆਪਣੀ ਡਿਊਟੀ ਨਾ ਕਰੇ ਤਾਂ ਉਦੋਂ ਜਿਹੜੀ ਆਪਣੀ ਸੁਪਰੀਮ ਕੋਰਟ ਆ ਇਹ ਵਾਲੀ ਰਿਟ ਜਾਰੀ ਕਰ ਸਕਦੀ ਹੈ। ਅੱਗੇ ਹੈਗੀ ਹੈ ਹੇਬੀਅਸ ਕਾਰਪਸ, ਮਤਲਬ ਬੰਦੀ ਪ੍ਰਤੱਖੀਕਰਨ, ਜਿਸ ਦਾ ਮਤਲਬ ਹੁੰਦਾ ਹੈ ਸਰੀਰ ਪੇਸ਼ ਕਰੋ, to have the body. Habeas the H ਤੋਂ ਆਪਾਂ ਯਾਦ ਰੱਖਾਂਗੇ ਹਿਊਮਨ ਬੋਡੀ, ਮਤਲਬ ਗੈਰ ਕਾਨੂੰਨੀ ਤਰੀਕੇ ਦੇ ਨਾਲ ਫੜੇ ਗਏ ਵਿਅਕਤੀ ਨੂੰ ਛੁਡਾਉਣ ਦੇ ਲਈ ਜਿਹੜੀ ਸੁਪਰੀਮ ਕੋਰਟ ਹੈਗੀ ਆ ਉਹ ਹੇਬੀਅਸ ਕਾਰਪਸ ਰਿਟ ਜਿਹੜੀ ਹੈਗੀ ਆ ਉਹ ਜਾਰੀ ਕਰ ਸਕਦੀ ਆ। ਤੇ ਸਭ ਤੋਂ ਲਾਸਟ ਤੇ ਆ ਗਿਆ ਕੋ ਵਾਰੰਟੋ, ਅਧਿਕਾਰ ਪੁੱਛਣਾ ਵੀ ਕਿਸ ਅਧਿਕਾਰ ਦੇ ਨਾਲ, ਬਾਈ ਵਾਟ ਅਥਾਰਟੀ, ਕਿਉਂ ਕੀਤਾ, ਹਨਾ। ਕੋ ਤੋਂ ਆਪਾਂ ਯਾਦ ਰੱਖਿਆ ਸੀ ਕਿਉਂ, ਕੋ ਤੋਂ ਆਪਾਂ ਯਾਦ ਰੱਖਿਆ ਸੀ ਕਿਉਂ, ਵੀ ਕਿਸ ਅਧਿਕਾਰ ਦੇ ਨਾਲ ਤੁਸੀਂ ਅਜਿਹਾ ਕੀਤਾ। ਕੋ ਦੇ ਕਿਊ ਤੋਂ ਆਪਾਂ ਯਾਦ ਰੱਖਾਂਗੇ ਕੁਐਸਚਨ, ਠੀਕ ਆ। ਇਸ ਦਾ ਮਤਲਬ ਹੈਗਾ ਸਵਾਲ ਪੁੱਛਣਾ, ਕਿਸੇ ਵਿਅਕਤੀ ਦੇ ਸਰਕਾਰੀ ਅਹੁਦੇ ਤੇ ਹੱਕ ਨੂੰ ਚੁਣੌਤੀ ਦੇਣਾ, ਠੀਕ ਹੈ। ਤਾਂ ਇਹ ਸੀਗੀਆਂ ਆਪਣੇ ਇੰਪੋਰਟੈਂਟ ਰਿਟ ਜਿਹੜੀਆਂ ਆਪਾਂ ਨੂੰ ਯਾਦ ਹੋਣੀਆਂ ਚਾਹੀਦੀਆਂ। ਅਗਲਾ ਕੁਐਸਚਨ ਹੈਗਾ ਹੈ, ਸਮਾਜਿਕ ਵਿਗਿਆਨ ਦੀ ਕਲਾਸ ਵਿੱਚ ਡਰਾਮਾ ਜਾਂ ਰੋਲ ਪਲੇ ਕਰਵਾਉਣ ਦਾ ਸਭ ਤੋਂ ਵੱਡਾ ਉਦੇਸ਼ ਕੀ ਹੈ? ਆਪਸ਼ਨ ਏ ਬੱਚਿਆਂ ਦਾ ਮਨੋਰੰਜਨ ਕਰਨਾ, ਆਪਸ਼ਨ ਬੀ ਵਿਦਿਆਰਥੀਆਂ ਨੂੰ ਇਤਿਹਾਸਿਕ ਪਾਤਰਾਂ ਦੇ ਨਜ਼ਰੀਏ ਤੋਂ ਸੋਚਣ ਦੇ ਯੋਗ ਬਣਾਉਣਾ, ਆਪਸ਼ਨ ਸੀ ਅਧਿਆਪਕ ਦੇ ਕੰਮ ਨੂੰ ਸੌਖਾ ਕਰਨਾ ਜਾਂ ਫਿਰ ਆਪਸ਼ਨ ਡੀ ਬੱਚਿਆਂ ਦੀ ਯਾਦਾਸ਼ਤ ਪਰਖਣਾ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਵਿਦਿਆਰਥੀਆਂ ਨੂੰ ਇਤਿਹਾਸਿਕ ਪਾਤਰਾਂ ਦੇ ਨਜ਼ਰੀਏ ਤੋਂ ਸੋਚਣ ਦੇ ਯੋਗ ਬਣਾਉਣਾ। ਨੈਕਸਟ is R T E ਦੋ ਹਜ਼ਾਰ ਨੌਂ ਦੀ ਕਿਹੜੀ ਧਾਰਾ ਅਧਿਆਪਕਾਂ ਦੁਆਰਾ ਪ੍ਰਾਈਵੇਟ ਟਿਊਸ਼ਨ ਪੜ੍ਹਾਉਣ ਦੇ ਉੱਪਰ ਰੋਕ ਲਗਾਉਂਦੀ ਹੈ? ਆਪਸ਼ਨ ਏ ਧਾਰਾ ਸਤਾਰਾਂ, ਆਪਸ਼ਨ ਬੀ ਧਾਰਾ ਚੌਵੀ, ਆਪਸ਼ਨ ਸੀ ਧਾਰਾ ਅਠਾਈ ਜਾਂ ਫਿਰ ਆਪਸ਼ਨ ਡੀ ਧਾਰਾ ਤੀਹ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਧਾਰਾ ਅਠਾਈ। ਨੈਕਸਟ is N C F ਦੋ ਹਜ਼ਾਰ ਪੰਜ ਅਨੁਸਾਰ ਐਸ ਐਸ ਟੀ ਵਿੱਚ ਮੁਲਾਂਕਣ ਮੀਨਸ ਅਸੈਸਮੈਂਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਆਪਸ਼ਨ ਏ ਸਿਰਫ ਸਾਲਾਨਾ ਪ੍ਰੀਖਿਆ, ਆਪਸ਼ਨ ਬੀ ਲਗਾਤਾਰ ਅਤੇ ਵਿਆਪਕ, ਮਤਲਬ C C E, continuous and comprehensive, option C ਕਹਿੰਦੀ ਹੈ ਵੀ ਸਿਰਫ ਸਿਰਫ ਲਿਖਤੀ ਟੈਸਟ, ਆਪਸ਼ਨ ਡੀ ਕਹਿੰਦੀ ਹੈ ਸਿਰਫ ਮੌਖਿਕ ਪ੍ਰੀਖਿਆ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਲਗਾਤਾਰ ਅਤੇ ਵਿਆਪਕ, ਮੀਨਸ ਐਨ ਸੀ ਐਫ ਕੀ ਕਹਿੰਦੀ ਹੈ ਸਾਨੂੰ ਸੀ ਸੀ ਈ ਜਿਹੜੀ ਹੈਗੀ ਆ ਉਸ ਦੇ ਰਾਹੀਂ ਅਸੈਸਮੈਂਟ ਕਰਨੀ ਚਾਹੀਦੀ ਹੈ।
ਅਗਲਾ ਕੁਐਸਚਨ ਹੈਗਾ ਆ, ਦੁਨੀਆ ਦੀ ਸਭ ਤੋਂ ਡੂੰਘੀ ਤਾਜ਼ੇ ਪਾਣੀ ਦੀ ਝੀਲ ਬੈਕਾਲ ਝੀਲ ਕਿਸ ਦੇਸ਼ ਦੇ ਵਿੱਚ ਹੈ? Option A Canada, option B ਰੂਸ, ਆਪਸ਼ਨ ਸੀ ਅਮਰੀਕਾ ਜਾਂ ਫਿਰ ਆਪਸ਼ਨ ਡੀ ਚਾਈਨਾ, ਮਤਲਬ ਚੀਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਰੂਸ। ਦੁਨੀਆ ਦੀ ਸਭ ਤੋਂ ਡੂੰਘੀ ਤਾਜ਼ੇ ਪਾਣੀ ਦੀ ਝੀਲ, ਜਿਸ ਦਾ ਨਾਂ ਹੈਗਾ ਬੈਕਾਲ ਝੀਲ। ਇਹ ਨਾਮ ਵੀ ਸਾਨੂੰ ਯਾਦ ਹੋਣਾ ਚਾਹੀਦਾ ਵੀ ਦੁਨੀਆ ਦੀ ਸਭ ਤੋਂ ਡੂੰਘੀ ਤਾਜ਼ੇ ਪਾਣੀ ਦੀ ਝੀਲ ਕਿਹੜੀ ਆ? ਬੈਕਾਲ। ਤੇ ਕਿਹੜੇ ਦੇਸ਼ ਦੇ ਵਿੱਚ ਆ? ਇਹ ਹੈਗੀ ਆ ਰਸ਼ੀਆ ਦੇ ਵਿੱਚ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਅਗਨੀ ਚੱਟਾਨ ਦੀ ਉਦਾਹਰਨ ਹੈ? ਆਪਸ਼ਨ ਏ ਕੋਲਾ, ਆਪਸ਼ਨ ਬੀ ਗ੍ਰੇਨਾਈਟ, ਆਪਸ਼ਨ ਸੀ ਸੰਗਮਰਮਰ ਜਾਂ ਫਿਰ ਆਪਸ਼ਨ ਡੀ ਚੂਨਾ ਪੱਥਰ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਗ੍ਰੇਨਾਈਟ, ਜੋ ਕਿ ਜਵਾਲਾਮੁਖੀ ਦੇ ਲਾਵੇ ਤੋਂ ਬਣਦਾ, ਠੀਕ ਆ। ਨੈਕਸਟ is, ਕਿਹੜੀ ਕਲਪਿਤ ਰੇਖਾ ਅਫਰੀਕਾ ਮਹਾਦੀਪ ਦੇ ਬਿਲਕੁਲ ਵਿਚਕਾਰੋਂ ਲੰਘਦੀ ਹੈ? ਆਪਸ਼ਨ ਏ ਕਰਕ ਰੇਖਾ, ਆਪਸ਼ਨ ਬੀ ਮਕਰ ਰੇਖਾ, ਆਪਸ਼ਨ ਸੀ ਭੂਮੱਧ ਰੇਖਾ ਮੀਨਸ ਇਕੁਏਟਰ ਜਾਂ ਫਿਰ ਆਪਸ਼ਨ ਡੀ ਗ੍ਰੀਨਵਿਚ ਰੇਖਾ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਭੂਮੱਧ ਰੇਖਾ। ਤੇ ਇੱਕ ਇੰਪੋਰਟੈਂਟ ਗੱਲ ਜਿਹੜੀ ਹੈਗੀ ਆ, ਉਹ ਇਹ ਆ ਵੀ ਅਫਰੀਕਾ ਇਕਲੌਤਾ ਮਹਾਦੀਪ ਆ ਜਿੱਥੋਂ ਕਿ ਕਰਕ ਰੇਖਾ, ਮਕਰ ਰੇਖਾ ਤੇ ਭੂਮੱਧ ਰੇਖਾ ਤਿੰਨੋਂ ਲੰਘਦੀਆਂ ਵਾ। ਦੁਨੀਆ ਦੇ ਵਿੱਚ ਇਕਲੌਤਾ ਅਫਰੀਕਾ ਇਹੋ ਜਿਹਾ ਕੰਟੀਨੈਂਟ ਹੈਗਾ ਆ, ਮਹਾਦੀਪ ਹੈਗਾ ਆ, ਜਿੱਥੋਂ ਕਿ ਕਰਕ ਰੇਖਾ, ਮਕਰ ਰੇਖਾ ਤੇ ਭੂਮੱਧ ਰੇਖਾ ਤਿੰਨੋਂ ਰੇਖਾਵਾਂ ਲੰਘਦੀਆਂ ਵਾ। ਇਹ ਵੀ ਇੱਕ ਕੁਐਸਚਨ ਆਪਾਂ ਨੂੰ ਆ ਸਕਦਾ, ਠੀਕ ਹੈ। ਅਗਲਾ ਕੁਐਸਚਨ ਹੈਗਾ ਹੈ, ਵਾਯੂਮੰਡਲ ਦੀ ਸਭ ਤੋਂ ਹੇਠਲੀ ਪਰਤ ਕਿਹੜੀ ਹੈ ਜਿੱਥੇ ਮੌਸਮ ਸੰਬੰਧੀ ਸਾਰੀਆਂ ਘਟਨਾਵਾਂ, ਜਿਵੇਂ ਕਿ ਮੀਂਹ, ਬੱਦਲ ਵਾਪਰਦੀਆਂ ਹਨ? ਆਪਸ਼ਨ ਏ ਸਮਤਾਪ ਮੰਡਲ, ਆਪਸ਼ਨ ਬੀ ਅਸ਼ਾਂਤ ਮੰਡਲ, ਆਪਸ਼ਨ ਸੀ ਤਾਪ ਮੰਡਲ ਜਾਂ ਫਿਰ ਆਪਸ਼ਨ ਡੀ ਮੱਧ ਮੰਡਲ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਸਮ ਅਸ਼ਾਂਤ ਮੰਡਲ ਮੀਨਸ ਟ੍ਰੋਪੋਸਫੇਅਰ। ਤੇ ਤੁਹਾਡੇ ਲਈ ਕੁਐਸਚਨ ਇਹ ਆ ਵੀ ਵਾਯੂਮੰਡਲ ਦੀ ਕਿਹੜੀ ਪਰਤ ਆ ਜਿਸ ਦੇ ਵਿੱਚ ਓਜ਼ੋਨ ਲੇਅਰ ਪਾਈ ਜਾਂਦੀ ਆ ਤੇ ਜਹਾਜ਼ ਜਿਹੜੇ ਹੈਗੇ ਆ ਉਹ ਉੱਡਦੇ ਆ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਸੰਗਮਰਮਰ ਕਿਸ ਤਰ੍ਹਾਂ ਦੀ ਚੱਟਾਨ ਦੀ ਉਦਾਹਰਨ ਹੈ? ਆਪਸ਼ਨ ਏ ਅਗਨੀ ਚੱਟਾਨ, ਆਪਸ਼ਨ ਬੀ ਤਲਛੱਟੀ ਚੱਟਾਨ, ਆਪਸ਼ਨ ਸੀ ਰੂਪਾਂਤਰਿਤ ਚੱਟਾਨ ਜਾਂ ਫਿਰ ਆਪਸ਼ਨ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਰੂਪਾਂਤਰਿਤ ਚੱਟਾਨ। ਸੰਗਮਰਮਰ ਕਿਸ ਕਿਸ ਪ੍ਰਕਾਰ ਦੀ ਚੱਟਾਨ ਦੀ ਉਦਾਹਰਨ ਆ? ਤਾਂ ਇਸ ਦਾ ਆਨਸਰ ਹੈਗਾ ਆਪਸ਼ਨ ਸੀ ਰੂਪਾਂਤਰਿਤ ਚੱਟਾਨ, ਠੀਕ ਹੈ। ਇਹ ਚੂਨਾ ਪੱਥਰ ਦੇ ਬਦਲਣ ਦੇ ਨਾਲ ਬਣਦੀ ਹੈ। ਅਗਲਾ ਕੁਐਸਚਨ ਹੈਗਾ ਆ, ਫਿਰ ਤੋਂ ਰਿਪੀਟ ਹੋ ਗਿਆ, ਕਿਹੜੀ ਕਲਪਿਤ ਰੇਖਾ ਅਫਰੀਕਾ ਮਹਾਦੀਪ ਦੇ ਬਿਲਕੁਲ ਵਿਚਕਾਰੋਂ ਲੰਘਦੀ ਹੈ? ਤਾਂ ਇਸ ਦਾ ਸਹੀ ਆਨਸਰ ਕੀ ਸੀਗਾ? ਆਪਸ਼ਨ ਸੀ ਭੂਮੱਧ ਰੇਖਾ। ਅੱਗੇ ਹੈਗਾ ਆ, ਚਿਲਕਾ ਝੀਲ, ਜੋ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਹੈ, ਕਿਸ ਰਾਜ ਦੇ ਵਿੱਚ ਸਥਿਤ ਆ? ਹੁਣ ਇੱਥੋਂ ਆਪਾਂ ਨੂੰ ਇੱਕ ਹੋਰ ਕੁਐਸਚਨ ਦਾ ਆਨਸਰ ਮਿਲ ਗਿਆ ਵੀ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਕਿਹੜੀ ਆ? ਤਾਂ ਉਹ ਹੈਗੀ ਆ ਚਿਲਕਾ ਝੀਲ, ਤੇ ਕਿਸ ਸਟੇਟ ਦੇ ਵਿੱਚ ਆ?
ਇਹ ਕੁਐਸਚਨ ਜਿਹੜਾ ਹੈਗਾ, ਉਸ ਦੀ ਆਪਸ਼ਨਸ ਥੋੜੀ ਗੜਬੜ ਹੈ, ਆਪਾਂ ਅੱਗੇ ਦੇਖਦੇ ਹਾਂ। ਸ਼ਿਵ ਸ਼ਦੁਰਮ ਜਲ ਸ਼ਿਵ ਸ਼ਦੁਰਮ ਜਲ ਪ੍ਰਾਂਤ ਕਿਸ ਨਦੀ ਤੇ ਸਥਿਤ ਹੈ? Option A Krishna, option B Godavari, option C Kaveri ਜਾਂ ਫਿਰ ਆਪਸ਼ਨ ਡੀ ਨਰਮਦਾ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਕਾਵੇਰੀ, ਕਰਨਾਟਕ ਦੇ ਵਿੱਚ। ਅੱਗੇ ਹੈਗਾ, ਭਾਰਤ ਵਿੱਚ ਸਿਲਵਰ ਰਿਵੋਲਿਊਸ਼ਨ ਕਿਸ ਚੀਜ਼ ਦੇ ਉਤਪਾਦਨ ਦੇ ਨਾਲ ਸੰਬੰਧਿਤ ਹੈ? ਆਪਸ਼ਨ ਏ ਦੁੱਧ, ਆਪਸ਼ਨ ਬੀ ਅੰਡੇ ਅਤੇ ਮੁਰਗੀ ਪਾਲਣ, ਆਪਸ਼ਨ ਸੀ ਚਾਂਦੀ ਜਾਂ ਫਿਰ ਆਪਸ਼ਨ ਡੀ ਕਪਾਹ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਆਂਡੇ ਅਤੇ ਮੁਰਗੀ ਪਾਲਣ ਦੇ ਨਾਲ। ਨੈਕਸਟ is, ਕਿਹੜੇ ਦੋ ਗ੍ਰਹਿਾਂ ਦਾ ਆਪਣਾ ਕੋਈ ਵੀ ਕੁਦਰਤੀ ਉਪਗ੍ਰਹਿ ਨਹੀਂ ਹੈ? ਆਪਸ਼ਨ ਏ ਮੰਗਲ ਅਤੇ ਸ਼ੁੱਕਰ, ਆਪਸ਼ਨ ਬੀ ਸ਼ੁੱਕਰ ਅਤੇ ਬੁੱਧ ਅਤੇ ਸ਼ੁੱਕਰ, ਆਪਸ਼ਨ ਸੀ ਸ਼ੁੱਕਰ ਅਤੇ ਸ਼ਨੀ ਜਾਂ ਫਿਰ ਆਪਸ਼ਨ ਡੀ ਬੁੱਧ ਅਤੇ ਮੰਗਲ। ਤੇ ਇਸ ਦਾ ਸਹੀ ਆਨਸਰ ਹੈ option B Mercury and Venus. ਅਗਲਾ ਕੁਐਸਚਨ ਹੈਗਾ ਆ, ਸੂਰਜੀ ਮੰਡਲ ਦਾ ਸਭ ਤੋਂ ਠੰਡਾ ਗ੍ਰਹਿ ਕਿਹੜਾ ਹੈ? Option A Neptune, option B Uranus, option C Shani ਜਾਂ ਫਿਰ ਆਪਸ਼ਨ ਡੀ ਮੰਗਲ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਯੂਰੇਨਸ। ਭਾਵੇਂ ਕਿ ਕਹਿੰਦੇ ਨੈਪਚਿਊਨ ਸਭ ਤੋਂ ਦੂਰ ਆ, ਪਰ ਯੂਰੇਨਸ ਦਾ ਤਾਪਮਾਨ ਸਭ ਤੋਂ ਘੱਟ ਦਰਜ ਕੀਤਾ ਗਿਆ। ਜੇ ਆਪਾਂ ਤੁੱਕਾ ਲਾਵਾਂਗੇ, ਆਪਾਂ ਇਹੀ ਕਵਾਂਗੇ ਵੀ ਸੂਰਜ ਤੋਂ ਜਿਹੜਾ ਸਭ ਤੋਂ ਜ਼ਿਆਦਾ ਦੂਰ ਆ, ਆਖਰ ਵਾਲਾ ਸਾਡਾ ਗ੍ਰਹਿ, ਉਹੀ ਹੋਊਗਾ ਹਨਾ ਸਭ ਤੋਂ ਠੰਡਾ। ਲੇਕਿਨ ਇੱਥੇ ਗੱਲ ਕੀ ਆ ਵੀ ਸੈਕਿੰਡ ਲਾਸਟ ਜਿਹੜਾ ਸਾਡਾ ਗ੍ਰਹਿ ਹੈਗਾ ਯੂਰੇਨਸ, ਉਹ ਸਭ ਤੋਂ ਠੰਡਾ ਆ। ਅਗਲਾ ਕੁਐਸਚਨ ਹੈਗਾ, ਆਰ ਟੀ ਈ ਐਕਟ ਦੋ ਹਜ਼ਾਰ ਨੌਂ ਅਨੁਸਾਰ ਸਕੂਲ ਪ੍ਰਬੰਧਨ ਕਮੇਟੀ ਐਸ ਐਮ ਸੀ ਕਿੰਨੇ ਪ੍ਰਤੀਸ਼ਤ ਮੈਂਬਰ ਮਾਪੇ ਹੋਣੇ ਚਾਹੀਦੇ ਆ? ਠੀਕ ਹੈ, ਜਿਹੜੀ ਸਾਡੀ ਐਸ ਐਮ ਸੀ ਕਮੇਟੀ ਹੁੰਦੀ ਆ, ਉਸ ਦੇ ਵਿੱਚ ਕਿੰਨੇ ਪ੍ਰਤੀਸ਼ਤ ਮੈਂਬਰ ਜਿਹੜੇ ਹੈਗੇ ਆ ਉਹ ਪੇਰੈਂਟਸ ਹੋਣੇ ਚਾਹੀਦੇ ਆ? ਆਪਸ਼ਨ ਏ ਪੱਚੀ ਪਰਸੈਂਟ, ਆਪਸ਼ਨ ਬੀ ਪੰਜਾਹ ਪਰਸੈਂਟ, ਆਪਸ਼ਨ ਸੀ ਪਝੱਤਰ ਪਰਸੈਂਟ ਜਾਂ ਫਿਰ ਆਪਸ਼ਨ ਡੀ ਹੰਡਰਡ ਪਰਸੈਂਟ। ਤੇ ਇਸ ਦਾ ਆਨਸਰ ਹੈਗਾ ਆ ਆਪਸ਼ਨ ਸੀ ਪਝੱਤਰ ਪਰਸੈਂਟ। ਐਨ ਸੀ ਐਫ ਦੋ ਹਜ਼ਾਰ ਪੰਜ ਅਨੁਸਾਰ ਸਮਾਜਿਕ ਵਿਗਿਆਨ ਦੀ ਪੜ੍ਹਾਈ ਦਾ ਮੁੱਖ ਆਧਾਰ ਕੀ ਹੋਣਾ ਚਾਹੀਦਾ? ਆਪਸ਼ਨ ਏ ਪਾਠ ਪੁਸਤਕ ਕੇਂਦਰਿਤ, text text book centered, option B ਅਧਿਆਪਕ ਕੇਂਦਰਿਤ, means teacher centered, option C ਬਾਲ ਕੇਂਦਰਿਤ, ਮੀਨਸ ਚਾਈਲਡ ਸੈਂਟਰਡ, ਜਾਂ ਫਿਰ ਆਪਸ਼ਨ ਡੀ ਸਿਲੇਬਸ ਕੇਂਦਰਿਤ, ਸਿਲੇਬਸ ਸੈਂਟਰਡ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਬਾਲ ਕੇਂਦਰਿਤ। ਸਾਨੂੰ ਐਨ ਸੀ ਐਫ ਦੋ ਹਜ਼ਾਰ ਪੰਜ ਦੇ ਵਿੱਚ ਬਾਰ-ਬਾਰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਸਟੱਡੀ ਜਿਹੜੀ ਹੈਗੀ ਆ ਉਹ ਚਾਈਲਡ ਸੈਂਟਰਡ ਹੋਣੀ ਚਾਹੀਦੀ ਹੈ। ਠੀਕ ਹੈ। ਅੱਗੇ ਹੈਗਾ, ਬਲੂਮ ਦੀ ਟੈਕਸੋਨੋਮੀ ਅਨੁਸਾਰ ਐਸ ਐਸ ਟੀ ਵਿੱਚ ਸਿੱਖਣ ਦਾ ਸਭ ਤੋਂ ਉੱਚਾ ਪੱਧਰ ਕਿਹੜਾ ਹੈ? ਏ ਗਿਆਨ, ਬੀ ਸਮਝ, ਸੀ ਸਿਰਜਣਾਤਮਕਤਾ ਜਾਂ ਫਿਰ ਡੀ ਐਪਲੀਕੇਸ਼ਨ। ਤੇ ਇਸ ਦਾ ਸਹੀ ਆਨਸਰ ਹੈ ਸੀ ਸਿਰਜਣਾਤਮਕਤਾ, ਮੀਨਸ ਕ੍ਰੀਏਟਿੰਗ। ਠੀਕ ਹੈ।
ਅੱਗੇ ਹੈਗਾ ਆ, ਦੁਨੀਆ ਦੀ ਛੱਤ means roof of the world ਕਿਸ ਨੂੰ ਕਿਹਾ ਜਾਂਦਾ ਹੈ? Option A Mount Everest, option B Pamir ਪਠਾਰ, ਆਪਸ਼ਨ ਸੀ ਸਾਈਬੇਰੀਆ ਜਾਂ ਫਿਰ ਆਪਸ਼ਨ ਡੀ ਐਲਪਸ ਪਰਬਤ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਪਾਮੀਰ ਪਠਾਰ। ਨੈਕਸਟ is, white continent ਕਿਸ ਨੂੰ ਕਿਹਾ ਜਾਂਦਾ ਹੈ? Option A Europe, option B ਉੱਤਰੀ ਅਮਰੀਕਾ, ਆਪਸ਼ਨ ਸੀ ਅੰਟਾਰਕਟਿਕਾ ਜਾਂ ਫਿਰ ਆਪਸ਼ਨ ਡੀ ਆਸਟ੍ਰੇਲੀਆ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਅੰਟਾਰਕਟਿਕਾ, ਕਿਉਂਕਿ ਇਹ ਹਮੇਸ਼ਾ ਜਿਹੜਾ ਹੈਗਾ ਬਰਫ਼ ਦੇ ਨਾਲ ਢਕਿਆ ਰਹਿੰਦਾ, ਜਿਸ ਕਰਕੇ ਇਸ ਨੂੰ ਆਪਾਂ ਕੀ ਕਹਿੰਦੇ ਆ? White continent. ਅੱਗੇ ਹੈਗਾ, ਧਰਤੀ ਦਾ ਸਵਰਗ ਕਹੇ ਜਾਣ ਵਾਲੀ ਕਸ਼ਮੀਰ ਘਾਟੀ ਕਿਹੜੀਆਂ ਦੋ ਪਰਬਤ ਲੜੀਆਂ ਦੇ ਵਿਚਕਾਰ ਸਥਿਤ ਹੈ? ਆਪਸ਼ਨ ਏ ਲੱਦਾਖ ਅਤੇ ਜ਼ਾਂਸਕਾਰ, ਆਪਸ਼ਨ ਬੀ ਪੀਰ ਪੰਜਾਲ ਅਤੇ ਹਿਮਾਦਰੀ, ਆਪਸ਼ਨ ਸੀ ਕਰਾਕੋਰਮ ਅਤੇ ਲੱਦਾਖ ਜਾਂ ਫਿਰ ਆਪਸ਼ਨ ਡੀ ਸ਼ਿਵਾਲਿਕ ਅਤੇ ਪੀਰ ਪੰਜਾਲ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਪੀਰ ਪੰਜਾਲ ਅਤੇ ਹਿਮਾਦਰੀ। ਠੀਕ ਆ, ਕਸ਼ਮੀਰ ਘਾਟੀ ਜਿਹੜੀ ਹੈਗੀ ਆ, ਉਹ ਪੀਰ ਪੰਜਾਲ ਅਤੇ ਹਿਮਾਦਰੀ ਇਹਨਾਂ ਦੋ ਪਰਬਤ ਲੜੀਆਂ ਦੇ ਵਿਚਕਾਰ ਸਥਿਤ ਆ। ਨੈਕਸਟ is, Bharat ਦਾ ਕਿਹੜਾ ਰਾਜ ਤਿੰਨ ਪਾਸਿਆਂ ਤੋਂ ਅੰਤਰਰਾਸ਼ਟਰੀ ਸਰਹੱਦ ਬੰਗਲਾਦੇਸ਼ ਦੇ ਨਾਲ ਘਿਰਿਆ ਹੋਇਆ ਹੈ? Option A Assam, option B Meghalaya, option C Tripura ਜਾਂ ਫਿਰ ਆਪਸ਼ਨ ਡੀ ਮਿਜ਼ੋਰਮ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਤ੍ਰਿਪੁਰਾ। ਤ੍ਰਿਪੁਰਾ ਕਹਿੰਦੇ ਇੱਕ ਅਜਿਹਾ ਭਾਰਤੀ ਰਾਜ ਆ ਜਿਹੜਾ ਕਿ ਤਿੰਨ ਪਾਸਿਆਂ ਤੋਂ ਅੰਤਰਰਾਸ਼ਟਰੀ ਸਰਹੱਦ ਜਾਂ ਫਿਰ ਕਹੀਏ ਬੰਗਲਾਦੇਸ਼ ਦੇ ਨਾਲ ਲੱਗਦਾ ਆ। ਨੈਕਸਟ is, Titan ਕਿਸ ਗ੍ਰਹਿ ਦਾ ਸਭ ਤੋਂ ਵੱਡਾ ਕੁਦਰਤੀ ਉਪਗ੍ਰਹਿ ਹੈ? ਆਪਸ਼ਨ ਏ ਬ੍ਰਹਿਸਪਤੀ, ਆਪਸ਼ਨ ਬੀ ਸ਼ਨੀ, ਆਪਸ਼ਨ ਸੀ ਯੂਰੇਨਸ ਜਾਂ ਫਿਰ ਆਪਸ਼ਨ ਡੀ ਨੈਪਚੂਨ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਸ਼ਨੀ। ਟਾਈਟਨ ਕਿਹੜੇ ਗ੍ਰਹਿ ਦਾ ਉਪਗ੍ਰਹਿ ਆ? ਤਾਂ ਇਸ ਦਾ ਆਨਸਰ ਹੈਗਾ ਸ਼ਨੀ। ਤੇ ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਵੱਡਾ ਸਾਡਾ ਉਪਗ੍ਰਹਿ ਜਿਸ ਦਾ ਨਾਂ ਹੈਗਾ ਗੈਨੀਮੀਡ, ਉਹ ਕਿਸ ਗ੍ਰਹਿ ਦਾ ਉਪਗ੍ਰਹਿ ਆ? ਤੇ ਇਸ ਦਾ ਆਨਸਰ ਹੈਗਾ ਬ੍ਰਹਿਸਪਤੀ। ਠੀਕ ਹੈ, ਟਾਈਟਨ ਸ਼ਨੀ ਦਾ ਉਪਗ੍ਰਹਿ ਆ ਤੇ ਗੈਨੀਮੀਡ ਬ੍ਰਹਿਸਪਤੀ ਦਾ ਉਪਗ੍ਰਹਿ ਆ, ਜਿਹੜਾ ਕਿ ਸਾਡੇ ਸੂਰਜੀ ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਉਪਗ੍ਰਹਿ ਆ। ਨੈਕਸਟ is, ਸੂਰਜ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ? ਆਪਸ਼ਨ ਏ ਧਰਤੀ ਸੂਰਜ ਅਤੇ ਚੰਦ ਦੇ ਵਿਚਕਾਰ ਆ ਜਾਂਦੀ ਹੈ, ਆਪਸ਼ਨ ਬੀ ਚੰਦ ਸੂਰਜ ਅਤੇ ਧਰਤੀ ਦੇ ਵਿਚਕਾਰ ਆ ਜਾਂਦਾ ਹੈ, ਆਪਸ਼ਨ ਸੀ ਸੂਰਜ ਧਰਤੀ ਅਤੇ ਚੰਦ ਦੇ ਵਿਚਕਾਰ ਆ ਜਾਂਦਾ ਹੈ ਜਾਂ ਫਿਰ ਆਪਸ਼ਨ ਡੀ ਇਹਨਾਂ ਦੋਨਾਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਨਹੀਂ। ਤਾਂ ਸਹੀ ਆਨਸਰ ਹੈਗਾ ਆਪਸ਼ਨ ਬੀ, ਚੰਦ ਸੂਰਜ ਅਤੇ ਧਰਤੀ ਦੇ ਵਿਚਕਾਰ ਆ ਜਾਂਦਾ ਹੈ ਤਾਂ ਸਾਨੂੰ ਕੀ ਦਿਖਾਈ ਦਿੰਦਾ ਆ? ਸੂਰਜ ਗ੍ਰਹਿਣ, ਸੋਲਰ ਐਕਲਿਪਸ।
ਅਗਲਾ ਕੁਐਸਚਨ ਹੈਗਾ ਹੈ, ਐਨ ਸੀ ਐਫ ਦੋ ਹਜ਼ਾਰ ਪੰਜ ਦੇ ਅਨੁਸਾਰ ਸਮਾਜਿਕ ਵਿਗਿਆਨ ਵਿੱਚ ਲਿੰਗ ਸੰਬੰਧੀ ਮੁੱਦਿਆਂ ਨੂੰ ਕਿਵੇਂ ਪੜ੍ਹਾਉਣਾ ਚਾਹੀਦਾ ਹੈ? ਆਪਸ਼ਨ ਏ, ਸਿਰਫ ਔਰਤਾਂ ਦੀਆਂ ਸਮੱਸਿਆਵਾਂ 'ਤੇ ਧਿਆਨ ਦੇ ਕੇ। ਆਪਸ਼ਨ ਬੀ, ਸਾਰੇ ਸਮਾਜਿਕ ਮੁੱਦਿਆਂ 'ਤੇ ਚਰਚਾ ਕਰਦੇ ਹੋਏ ਲਿੰਗ ਸੰਵੇਦਨਸ਼ੀਲਤਾ ਨੂੰ ਸ਼ਾਮਿਲ ਕਰਨਾ। ਆਪਸ਼ਨ ਸੀ, ਇਹ ਵਿਸ਼ਾ ਸਿਰਫ ਲੜਕੀਆਂ ਦੀਆਂ ਕਲਾਸਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ ਆ, ਜਾਂ ਫਿਰ ਆਪਸ਼ਨ ਡੀ, ਪਾਠ ਪੁਸਤਕ ਦੇ ਅੰਤ ਵਿੱਚ ਇੱਕ ਵੱਖਰਾ ਅਧਿਆਇ ਦੇ ਕੇ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਸਾਰੇ ਸਮਾਜਿਕ ਮੁੱਦਿਆਂ ਤੇ ਚਰਚਾ ਕਰਦੇ ਹੋਏ ਲਿੰਗ ਸੰਵੇਦਨਸ਼ੀਲਤਾ ਮੀਨਸ ਜੈਂਡਰ ਸੈਂਸਿਟੀਵਿਟੀ ਨੂੰ ਸ਼ਾਮਿਲ ਕਰਨਾ। Next is R T E Act ਦੋ ਹਜ਼ਾਰ ਨੌਂ ਦੇ ਤਹਿਤ ਕਿਸੇ ਵੀ ਬੱਚੇ ਨੂੰ ਸਰੀਰਕ ਸਜ਼ਾ ਜਾਂ ਮਾਨਸਿਕ ਪਰੇਸ਼ਾਨੀ ਦੇਣ ਤੇ ਪਾਬੰਦੀ ਕਿਸ ਧਾਰਾ ਦੇ ਅਧੀਨ ਹੈ? ਆਪਸ਼ਨ ਏ ਧਾਰਾ ਬਾਰਾਂ, ਆਪਸ਼ਨ ਬੀ ਧਾਰਾ ਸਤਾਰਾਂ, ਆਪਸ਼ਨ ਸੀ ਧਾਰਾ ਇੱਕੀ ਜਾਂ ਫਿਰ ਆਪਸ਼ਨ ਡੀ ਧਾਰਾ ਪੱਚੀ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਧਾਰਾ ਸਤਾਰਾਂ। ਇਸ ਦੇ ਤਹਿਤ R T E Act ਦੋ ਹਜ਼ਾਰ ਨੌਂ ਕਹਿੰਦਾ ਵਾ ਵੀ ਕਿਸੇ ਵੀ ਬੱਚੇ ਨੂੰ ਸਰੀਰਕ ਸਜ਼ਾ ਜਾਂ ਫਿਰ ਮਾਨਸਿਕ ਪਰੇਸ਼ਾਨੀ ਨਹੀਂ ਦੇਣੀ ਚਾਹੀਦੀ। ਅਗਲਾ ਹੈਗਾ ਆ, ਦੁਨੀਆ ਦੀ ਸਭ ਤੋਂ ਵੱਡੀ ਨਦੀ ਐਮਾਜ਼ੋਨ ਕਿਸ ਮਹਾਦੀਪ ਦੇ ਵਿੱਚ ਵਗਦੀ ਹੈ? Option A Africa, option B ਦੱਖਣੀ ਅਮਰੀਕਾ, ਆਪਸ਼ਨ ਸੀ ਉੱਤਰੀ ਅਮਰੀਕਾ ਜਾਂ ਫਿਰ ਆਪਸ਼ਨ ਡੀ ਏਸ਼ੀਆ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਦੱਖਣੀ ਅਮਰੀਕਾ। ਤੇ ਕਹਿੰਦੇ ਨੀਲ ਨਦੀ ਦੁਨੀਆ ਦੀ ਸਭ ਤੋਂ ਲੰਬੀ ਨਦੀ ਆ, ਪਰ ਐਮਾਜ਼ੋਨ ਪਾਣੀ ਦੇ ਘੇਰੇ ਪੱਖੋਂ ਸਭ ਤੋਂ ਵੱਡੀ ਆ। ਐਮਾਜ਼ੋਨ ਨਦੀ ਦੇ ਵਿੱਚ ਕਹਿੰਦੇ ਜਿਹੜੀ ਪਾਣੀ ਦੀ ਵੋਲੀਅਮ ਹੈ, ਪਾਣੀ ਦੀ ਮਾਤਰਾ ਆ, ਉਹ ਸਭ ਤੋਂ ਜ਼ਿਆਦਾ ਹੈ, ਜਿਸ ਕਰਕੇ ਆਪਾਂ ਐਮਾਜ਼ੋਨ ਰਿਵਰ ਨੂੰ ਸਭ ਤੋਂ ਵੱਡੀ ਨਦੀ ਕਹਿੰਦੇ ਦੁਨੀਆ ਦੇ ਵਿੱਚ ਪਾਣੀ ਦੀ। ਲੇਕਿਨ ਜਿਹੜੀ ਨੀਲ ਨਦੀ ਆ, ਇਸ ਦੀ ਲੰਬਾਈ ਜ਼ਿਆਦਾ ਹੈ, ਤਾਂ ਕਿ ਇਸੇ ਕਰਕੇ ਜਿਹੜੀ ਨੀਲ ਨਦੀ ਹੈ ਦੁਨੀਆ ਦੀ ਸਭ ਤੋਂ ਲੰਬੀ ਨਦੀ ਹੈ। ਦੁਨੀਆ ਦੀ ਸਭ ਤੋਂ ਲੰਬੀ ਨਦੀ ਹੈਗੀ ਹੈ ਨੀਲ ਨਦੀ ਤੇ ਦੁਨੀਆ ਦੀ ਸਭ ਤੋਂ ਵੱਡੀ ਨਦੀ ਹੈਗੀ ਆ ਐਮਾਜ਼ੋਨ ਰਿਵਰ, ਠੀਕ ਹੈ। ਅਗਲਾ ਕੁਐਸਚਨ ਹੈਗਾ, ਕੋਲੋਰਾਡੋ ਨਦੀ ਤੇ ਬਣਿਆ ਦੁਨੀਆ ਦਾ ਮਸ਼ਹੂਰ ਗ੍ਰੈਂਡ ਕੈਨੀਅਨ ਕਿਸ ਦੇਸ਼ ਦੇ ਵਿੱਚ ਹੈ? Option A Canada, option B Brazil, option C U S A ਜਾਂ ਫਿਰ ਆਪਸ਼ਨ ਡੀ ਆਸਟ੍ਰੇਲੀਆ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਯੂ ਐਸ ਏ। ਅਗਲਾ ਕੁਐਸਚਨ ਹੈਗਾ, ਪੰਜਾਬ ਦੇ ਕਿਸ ਖੇਤਰ ਨੂੰ ਰੇਤੀਲਾ ਮੈਦਾਨ ਵੀ ਕਿਹਾ ਜਾਂਦਾ ਹੈ? Option A Majha, option B Doaba, option C Malwa ਦਾ ਦੱਖਣ ਪੱਛਮੀ ਹਿੱਸਾ ਜਾਂ ਫਿਰ ਆਪਸ਼ਨ ਡੀ ਬਾਰੀ ਦੁਆਬ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਮਾਲਵਾ ਦਾ ਦੱਖਣ ਪੱਛਮੀ ਹਿੱਸਾ, ਜਿਵੇਂ ਕਿ ਬਠਿੰਡਾ, ਮਾਨਸਾ, ਫਾਜ਼ਿਲਕਾ ਵਾਲਾ ਇਲਾਕਾ। ਅਠਾਰਾਂ ਸੌ ਪਚਾਸੀ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਹੁਣ ਇੱਥੋਂ ਸਾਨੂੰ ਪਤਾ ਲੱਗ ਗਿਆ ਵੀ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਕਦੋਂ ਹੋਈ ਸੀ, ਅਠਾਰਾਂ ਸੌ ਪਚਾਸੀ ਦੇ ਵਿੱਚ, ਤੇ ਡੇਟ ਕੀ ਸੀ ਪਾਰਟਿਕੂਲਰ ਉਸ ਦਿਨ।
ਠੀਕ ਹੈ, ਇਹ ਵੀ ਦੱਸੋ ਕਮੈਂਟ ਦੇ ਵਿੱਚ। ਤੇ ਆਪਣੇ ਆਪਸ਼ਨਸ ਹੈਗੀਆਂ ਆ, ਆਪਸ਼ਨ ਏ ਦਾਦਾ ਭਾਈ ਨਾਰੋਜੀ, option B A O Hume, option C Mahatma Gandhi ਜਾਂ ਫਿਰ ਆਪਸ਼ਨ ਡੀ ਬਾਲ ਗੰਗਾਧਰ ਤਿਲਕ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਏ ਓ ਹਿਊਮ। ਇਹ ਪਹਿਲੇ ਪ੍ਰਧਾਨ ਡਬਲਿਊ ਸੀ ਬੈਨਰਜੀ ਸੀਗੇ। ਇਸ ਤੇ ਪਹਿ ਜਿਹੜੀ ਆਪਣੀ ਭਾਰਤੀ ਰਾਸ਼ਟਰੀ ਕਾਂਗਰਸ ਸੀਗੀ, ਇਸ ਦੇ ਪਹਿਲੇ ਪ੍ਰਧਾਨ ਕੌਣ ਸੀ? ਵੋਕੇਸ਼ ਚੰਦਰ ਬੈਨਰਜੀ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਅਠਾਰਾਂ ਸੌ ਪਝੱਤਰ ਵਿੱਚ ਆਰੀਆ ਸਮਾਜ ਦੀ ਸਥਾਪਨਾ ਕਿਸਨੇ ਕੀਤੀ ਸੀ? ਹੁਣ ਇੱਥੋਂ ਵੀ ਸਾਨੂੰ ਪਤਾ ਲੱਗ ਗਿਆ ਵੀ ਆਰੀਆ ਸਮਾਜ ਦੀ ਐਸਟੈਬਲਿਸ਼ਮੈਂਟ ਕਦੋਂ ਹੋਈ ਸੀ, ਅਠਾਰਾਂ ਸੌ ਪਝੱਤਰ ਨੂੰ। ਤੇ ਕਿਹਨੇ ਕੀਤੀ ਸੀਗੀ? ਆਪਣੇ ਆਪਸ਼ਨਸ ਹੈਗੀਆਂ, option A Raja Ram Mohan Roy, option B Swami Dayanand Saraswati, option C Swami Vivekananda ਜਾਂ ਫਿਰ ਆਪਸ਼ਨ ਡੀ ਆਤਮਾਰਾਮ ਪਾਂਡੂਰੰਗ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਸਵਾਮੀ ਦਇਆਨੰਦ ਸਰਸਵਤੀ, ਜਿਨ੍ਹਾਂ ਨੇ ਨਾਅਰਾ ਦਿੱਤਾ ਸੀਗਾ ਮੁੜ ਵੇਦਾਂ ਵੱਲ। ਬ੍ਰਹਮੋ ਸਮਾਜ ਦੀ ਸਥਾਪਨਾ ਅਠਾਰਾਂ ਸੌ ਅਠਾਈ ਦੇ ਵਿੱਚ ਕਿਸ ਦੇ ਦੁਆਰਾ ਕੀਤੀ ਗਈ ਸੀ? Option A Keshav Chandra Sen, option B Raja Ram Mohan Roy, option C Debendranath Tagore ਜਾਂ ਫਿਰ ਆਪਸ਼ਨ ਡੀ ਰਾਮਕ੍ਰਿਸ਼ਨ ਪਰਮਹੰਸ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਰਾਜਾ ਰਾਮ ਮੋਹਨ ਰਾਏ। ਇਹਨਾਂ ਨੂੰ ਭਾਰਤੀ ਪੁਨਰਜਾਗਰਣ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ। ਰਾਜਾ ਰਾਮ ਮੋਹਨ ਰਾਏ ਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਆ? ਭਾਰਤੀ ਪੁਨਰਜਾਗਰਣ ਦਾ ਪਿਤਾਮਾ। ਤੇ ਇਹਨਾਂ ਨੇ ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ ਸੀ ਅਠਾਰਾਂ ਸੌ ਅਠਾਈ ਦੇ ਵਿੱਚ। ਅੱਗੇ ਹੈਗਾ, ਰਾਮਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਕਿਸ ਨੇ ਕੀਤੀ ਸੀ? Option A Ramakrishna Paramahansa, option B Swami Vivekananda, option C Annie Besant ਜਾਂ ਫਿਰ ਆਪਸ਼ਨ ਡੀ ਸਵਾਮੀ ਸ਼ਰਧਾਨੰਦ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਸਵਾਮੀ ਵਿਵੇਕਾਨੰਦ, ਜਿਨ੍ਹਾਂ ਨੇ ਆਪਣੇ ਗੁਰੂ ਜੀ ਦੀ ਯਾਦ ਦੇ ਵਿੱਚ ਅਠਾਰਾਂ ਸੌ ਸਤਾਨਵੇਂ ਨੂੰ ਰਾਮਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕੀਤੀ ਸੀ। ਤੇ ਇਹਨਾਂ ਦੇ ਗੁਰੂ ਦਾ ਨਾਮ ਕੀ ਸੀ? ਰਾਮਕ੍ਰਿਸ਼ਨ ਪਰਮਹੰਸ। ਠੀਕ ਹੈ। ਅੱਗੇ ਹੈਗਾ ਆ, ਸਤਿਆ ਸ਼ੋਧਕ ਸਮਾਜ ਦੀ ਸਥਾਪਨਾ ਕਿਸਨੇ ਕੀਤੀ ਸੀ? Option A B R Ambedkar ji, option B Jyotiba Phule ji ਜਾਂ ਫਿਰ option C Periyar, option D Narayan Guru. ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਜੋਤੀਬਾ ਬਾਈ ਫੂਲੇ। ਇਹਨਾਂ ਨੇ ਅਠਾਰਾਂ ਸੌ ਤਿਹੱਤਰ ਦੇ ਵਿੱਚ ਪਛੜੀਆਂ ਸ਼੍ਰੇਣੀਆਂ ਦੇ ਅਧਿਕਾਰਾਂ ਦੇ ਲਈ ਸਤਿਆ ਸ਼ੋਧਕ ਸਮਾਜ ਦੀ ਸਥਾਪਨਾ ਕੀਤੀ ਸੀ। ਅਗਲਾ ਕੁਐਸਚਨ ਹੈਗਾ ਹੈ, ਆਜ਼ਾਦ ਹਿੰਦ ਫੌਜ, ਇੰਡੀਅਨ ਨੈਸ਼ਨਲ ਆਰਮੀ ਦੀ ਸਥਾਪਨਾ ਦਾ ਵਿਚਾਰ ਸਭ ਤੋਂ ਪਹਿਲਾਂ ਕਿਸ ਦੇ ਮਨ ਵਿੱਚ ਆਇਆ ਸੀ? Option A Subhash Chandra Bose, option B Captain Mohan Singh, option C Ras Bihari Bose ਜਾਂ ਫਿਰ ਆਪਸ਼ਨ ਡੀ ਭਗਤ ਸਿੰਘ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਕੈਪਟਨ ਮੋਹਨ ਸਿੰਘ। ਹਾਲਾਂਕਿ ਸੁਭਾਸ਼ ਚੰਦਰ ਬੋਸ ਨੇ ਬਾਅਦ ਵਿੱਚ ਇਸ ਦੀ ਕਮਾਨ ਸੰਭਾਲੀ ਸੀ। ਠੀਕ ਹੈ।
ਅਗਲਾ ਕੁਐਸਚਨ ਹੈਗਾ ਆ, ਉੱਨੀ ਸੌ ਛੇ ਵਿੱਚ ਮੁਸਲਿਮ ਲੀਗ ਦੀ ਸਥਾਪਨਾ ਕਿੱਥੇ ਹੋਈ ਸੀ? Option A Lahore, option B Dhaka, option C Delhi ਜਾਂ ਫਿਰ ਆਪਸ਼ਨ ਡੀ ਕਰਾਚੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਢਾਕਾ। ਇਸ ਦੇ ਸੰਸਥਾਪਕ ਸੀਗੇ ਆਗਾ ਖਾਨ ਅਤੇ ਸਮੀਉੱਲਾ ਖਾਨ। ਇਸ ਦੇ ਸੰਸਥਾਪਕ ਕੌਣ ਸੀ? ਆਗਾ ਖਾਨ ਅਤੇ ਸਮੀਉੱਲਾ ਖਾਨ। ਇਸ ਦੀ ਸਥਾਪਨਾ ਉੱਨੀ ਸੌ ਛੇ ਦੇ ਵਿੱਚ ਢਾਕਾ ਦੇ ਵਿੱਚ ਕੀਤੀ ਗਈ ਸੀ। ਤੇ ਇਹ ਸੀ ਆਪਣੀ ਅੱਜ ਦੀ ਕਲਾਸ। ਜੇ ਤੁਹਾਨੂੰ ਕੁਝ ਵਧੀਆ ਨਵਾਂ ਸਿੱਖਣ ਨੂੰ ਮਿਲਿਆ ਹੋਊਗਾ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।